ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇਗੇ ਬਰਨਾਲੇ ਸ਼ਹਿਰ ਦੇ ਵਿੱਚ ਤੇ ਬਈ ਤੁਹਾਨੂੰ ਨਿਗਾਹ ਮਰਵਾ ਦਈਏ ਗਰਗ ਟਾਈਫਾਇਡ ਕਲੀਨਿਕ ਤੇ। ਤੇ ਆਜੋ ਬਾਈ ਜੀ, ਆਪਾਂ ਗੱਲਬਾਤ ਕਰਾਂਗੇ ਅੱਜ ਟਾਈਫਾਇਡ ਬਾਰੇ, ਬਵਾਸੀਰ ਬਾਰੇ ਤੇ ਸਿਰ ਦਰਦ ਬਾਰੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਕਰਦੇ ਮੈਡਮ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਲੋਕੇਸ਼ਨ ਦੀ ਗੱਲਬਾਤ ਕਰੀਏ, ਕਿੱਥੇ ਖੜੇ ਹਾਂ ਜੀ ਆਪਾਂ?
ਇਹ ਹੈਗਾ ਜੀ ਤਰਕਸ਼ੀਲ ਚੌਂਕ ਤੇ ਬਾਜਾਖਾਨਾ ਚੌਂਕ ਦੇ ਵਿਚਕਾਰ ਹੈ ਜੀ।
ਠੀਕ ਹੈ ਜੀ।
ਪੰਜਾਬ ਟੂ ਲਸਟਰ ਦੇ ਨਾਲ ਹੈ ਜੀ।
ਠੀਕ ਹੈ ਜੀ। ਪਹਿਲਾਂ ਗੱਲਬਾਤ ਕਰਦੇ ਹਾਂ ਕਿਹੜੇ ਕਿਹੜੇ ਇਲਾਜ ਪੱਕਾ ਹੋਏ, ਪੱਕਾ ਹੱਲ ਆ ਜੀ ਇਹਦੇ?
ਸਾਡੇ ਕੋਲ ਹੀ ਟਾਈਫਾਇਡ ਦਾ ਇਲਾਜ ਹੈ, ਜਿੰਨਾ ਮਰਜ਼ੀ ਪੁਰਾਣਾ ਹੋਵੇ। ਇੱਕ ਅਸੀਂ ਦਿੰਨੇ ਆ ਬਵਾਸੀਰ, ਬਵਾਸੀਰ ਵੀ ਬਹੁਤ ਪੁਰਾਣੀ, ਜਿੰਨੀ ਮਰਜ਼ੀ ਹੋਵੇ।
ਠੀਕ ਹੈ ਜੀ। ਠੀਕ
ਇੱਕ ਦਿੰਨੇ ਅਸੀਂ ਪੁਰਾਣੇ ਸਿਰ ਦਰਦ ਦੀ ਦਵਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੰਮ ਦੀ ਗੱਲਬਾਤ ਕਰੀਏ, ਕਿੰਨਾ ਕੁ ਪੁਰਾਣਾ ਕੰਮ ਆ ਜੀ ਆਪਣਾ?
ਸਾਨੂੰ ਹੋ ਗਏ ਪੱਚੀ ਤੀਹ ਸਾਲ।
ਪੱਚੀ ਤੀਹ ਸਾਲ।
ਹਾਂਜੀ।
ਠੀਕ ਹੈ ਜੀ। ਵਿਸ਼ਵਾਸਯੋਗ ਕੰਮ ਆ ਜੀ ਪੂਰਾ?
ਪੂਰਾ ਤਸੱਲੀ ਵਾ, ਸੌ ਪਰਸੈਂਟ ਹੱਲ ਹੈ ਜੀ ਇਹਦਾ।
ਸੌ ਪਰਸੈਂਟ ਹੱਲ, ਮਤਲਬ ਫਰਾਡ ਵਾਲਾ ਕੰਮ ਨਹੀਂ ਹੈਗਾ, ਹੈ ਨਾ ਬਾਈ ਜੀ?
ਹਾਂਜੀ। ਨਹੀਂ ਨਹੀਂ, ਬਿਲਕੁਲ ਹੀ ਨਹੀਂ। ਜਿਹੜਾ ਕੇਰਾਂ ਆ ਜਾਂਦਾ ਉਹਨੂੰ ਪਹਿਲੀ ਵਾਰ ਦੇ ਵਿੱਚ ਹੀ ਫਰਕ ਪਤਾ ਲੱਗਦਾ ਵੀ ਹਾਂ ਸਾਨੂੰ ਫਰਕ ਪੈ ਗਿਆ, ਤਾਂ ਦੁਬਾਰਾ ਵੀ ਆਉਂਦਾ ਸਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਟਾਈਫਾਇਡ ਬਾਰੇ ਗੱਲਬਾਤ ਕਰਦੇ ਹਾਂ ਜੀ। ਲੱਛਣਾਂ ਬਾਰੇ ਦੱਸੋ ਜੀ, ਟਾਈਫਾਇਡ ਦੇ ਲੱਛਣ ਕੀ ਹੁੰਦੇ ਨੇ ਜੀ?
ਟਾਈਫਾਇਡ ਦੇ ਲੱਛਣ ਦੇ ਵਿੱਚ ਇਹ ਹੁੰਦਾ ਜਿਵੇਂ ਕਮਜ਼ੋਰੀ ਆ ਜਾਂਦੀ ਹੈ ਜੀ, ਲੱਤਾਂ ਬਾਹਾਂ ਦਰਦ ਕਰਦੀਆਂ, ਸਾਰੀ ਸਰੀਰ ਥਕਾਨ ਹੁੰਦਾਗਾ।
ਠੀਕ ਹੈ ਜੀ।
ਕਿਸੇ ਵੇਲੇ ਖੰਘ ਨਾਲ ਵੀ ਹੋ ਜਾਂਦਾ, ਕਿਸੇ ਵੇਲੇ ਠੰਡੇ ਪਿੰਡੇ ਵੀ ਹੋ ਜਾਂਦਾ, ਕਿਸੇ ਵੇਲੇ ਤੇਜ਼ ਬੁਖਾਰ ਵੀ ਹੋ ਜਾਂਦਾ।
ਠੀਕ ਹੈ ਜੀ।
ਤਾਂ ਇਹਦੇ ਨਾਲ ਮਤਲਬ ਕਿ ਵੀਕਨੈਸ ਇੰਨੀ ਜ਼ਿਆਦਾ ਹੋ ਜਾਂਦੀ ਆ, ਬਸ ਐਂ ਹੁੰਦਾ ਵੀ ਮੈਂ ਪਈ ਰਹਾਂ, ਕੰਮ ਕਰਨ ਨੂੰ ਜੀ ਨਹੀਂ ਕਰਨਾ, ਭੁੱਖ ਨਹੀਂ ਲੱਗਦੀ, ਜੀ ਕੱਚਾ, ਉਲਟੀ ਵਾਲਾ ਵਾਂਗ ਵੀ ਹੋ ਜਾਂਦਾ, ਇਹਦੇ ਨਾਲ ਅੱਖਾਂ ਵੀ ਮੱਚਦੀਆਂ ਨੇ। ਇਹ ਪ੍ਰੋਬਲਮ ਆ ਜਾਂਦੀ ਹੈ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਬਾਅਦ ਚ ਕਿੰਨੇ ਕੁ ਟਾਈਮ ਚ ਆਪਾਂ ਠੀਕ ਕਰ ਦਿੰਦੇ ਜੀ ਇਹਨੂੰ?
ਇਹ ਹੁੰਦਾ ਜੀ ਜਿਵੇਂ ਆਪਾਂ ਸਟਾਰਟਿੰਗ ਜੀ ਹੁੰਦੀ ਹੈ, ਜਿਵੇਂ ਕਿਸੇ ਨੂੰ ਮਹੀਨਾ ਵੀਹ ਦਿਨਾਂ ਦੀ, ਉਹ ਤਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਬਿਲਕੁਲ ਠੀਕ ਹੋ ਜਾਂਦਾ। ਜਿਵੇਂ ਪੁਰਾਣਾ ਹੁੰਦਾ ਕੋਈ ਦੋ ਸਾਲ, ਚਾਰ ਸਾਲ, ਕੋਈ ਪੰਦਰਾਂ ਪੰਦਰਾਂ ਸਾਲ ਪੁਰਾਣੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਕਹਿਣਗੇ ਸਾਨੂੰ ਪੰਦਰਾਂ ਸਾਲ ਹੋ ਗਏ, ਸਾਨੂੰ ਟਾਈਫਾਇਡ ਸੀਗਾ ਤੇ ਸਾਨੂੰ ਠੀਕ ਨਹੀਂ ਆ ਰਿਹਾ।
ਠੀਕ ਹੈ ਜੀ।
ਤਾਂ ਉਹਨਾਂ ਦਾ ਐ ਵੀ ਦੋ ਢਾਈ ਮਹੀਨੇ ਜਿਵੇਂ ਜੇ ਕੋਈ ਅਕੋਰਡਿੰਗ ਦੇਖਣਾ ਪੈਂਦਾ, ਕਈ ਵਾਰ ਕੋਈ ਹੋਰ ਵੀ ਪ੍ਰੋਬਲਮ ਹੁੰਦੀ ਹੈ ਟਾਈਫਾਇਡ ਦੇ ਨਾਲ, ਪੇਸ਼ੈਂਟ ਨੂੰ ਨਹੀਂ ਪਤਾ ਹੁੰਦਾ ਵੀ ਸਾਨੂੰ ਕੋਈ ਹੋਰ ਪ੍ਰੋਬਲਮ ਆ, ਪਰ ਪੇਸ਼ੈਂਟ ਜੋ ਸਾਡੇ ਕੋਲ ਆਉਂਦਾ ਤਾਂ ਪ੍ਰੋਬਲਮਾਂ ਹੋਰ ਵੀ ਖੜੀਆਂ ਹੁੰਦੀਆਂ ਨੇ ਉਹਨਾਂ ਨਾਲ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਵੀ ਮਤਲਬ ਹੁਣ ਕਹਿ ਲਈਏ ਟਾਈਫਾਇਡ ਦਾ ਪੱਕਾ ਹੱਲ ਆ ਗਿਆ, ਘਬਰਾਉਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈਗੀ ਨਹੀਂ।
ਨਹੀਂ ਨਹੀਂ, ਜਿੰਨਾ ਮਰਜ਼ੀ ਪੁਰਾਣਾ ਹੋਵੇ ਅਸੀਂ ਪੂਰਾ ਪੱਕਾ ਹੱਲ ਕਰਦੇ ਆਂਗੇ ਟਾਈਫਾਇਡ ਦਾ।
ਠੀਕ ਹੈ ਜੀ।
ਸਾਰਾ ਕੁਝ ਸਮਝਾਉਣੇ ਆ, ਖਾਣ ਪੀਣ ਬਾਰੇ ਵੀ ਸਮਝਾਉਣੇ ਆ ਸਾਰਾ।
ਠੀਕ ਹੈ ਜੀ। ਜਿਹੜੇ ਵੀਰ ਕਹਿੰਦੇ ਨੇ ਕਿ ਵੀ ਪੈਸੇ ਲਾ ਲਾ ਕੇ ਅੱਕ ਚੁੱਕੇ ਆਂਗੇ, ਠੀਕ ਹੈ ਜੀ, ਇੱਥੋਂ ਵੀ ਉਹ ਦੁਬਾਰੇ ਪੈਸੇ ਲਾਉਣ ਦੀ ਜ਼ਰੂਰਤ ਤਾਂ ਨਹੀਂ ਪੈਂਦੀ?
ਨਹੀਂ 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 ਨਹੀਂ, ਅਸੀਂ ਕਈ ਕਾਸੇ ਵਿੱਚ ਨਹੀਂ ਅਸੀਂ ਉਹ ਕਰਦੇ, ਸਾਡੇ ਕੋਲ ਕੇਰਾਂ ਪਹੁੰਚੋ, ਅਸੀਂ ਜ਼ਰੂਰ ਠੀਕ ਕਰਦੇ ਆ।
ਠੀਕ। ਪਰਹੇਜ਼ ਕੀ ਕੀ ਪਰਹੇਜ਼?
ਪਰਹੇਜ਼ ਪਰਹੇਜ਼ ਇਹਦੇ ਵਿੱਚ ਇਹ ਹੁੰਦਾ ਵੀ ਸਿੰਪਲ ਖਾਣਾ ਖਾਣਾ ਹੁੰਦਾਗਾ, ਬਾਹਰਲੀਆਂ ਚੀਜ਼ਾਂ ਨਹੀਂ ਖਾਣੀਆਂ, ਠੰਡਾ ਪਾਣੀ, ਕੋਲਡ ਡਰਿੰਕ ਵਗੈਰਾ, ਤਲੀਆਂ ਹੋਈਆਂ, ਖੱਟੀ ਤਲੀ ਚੀਜ਼, ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਾਉਣੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਟਾਈਮ ਸਿਰ ਦਵਾਈ ਲੈਣੀ ਆ।
ਠੀਕ ਹੈ ਜੀ।
ਬਾਕੀ ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ ਤਾਂ ਉਹਨੂੰ ਅਸੀਂ ਪ੍ਰੋਪਰ ਸਮਝਾਉਂਦੇ ਆਂਗਾ ਵੀ ਆਪਾਂ ਕੋਈ ਐਕਸਰਸਾਈਜ਼, ਯੋਗਾ ਕਰਨਾ, ਖਾਣ ਪੀਣ ਵੀ ਕਿਸ ਤਰ੍ਹਾਂ ਦਾ ਖਾਣਾ, ਸਾਰਾ ਕੁਝ ਦੱਸਦੇ ਹਾਂ।
ਠੀਕ ਹੈ ਜੀ।
ਮਤਲਬ ਇਹ ਗੱਲ ਹੋ ਗਈ ਹੈ ਨਾ, ਇਹ ਜਿੰਨਾ ਕੁ ਪਰਹੇਜ਼ ਕਰ ਲੂਗਾ ਓਨਾ ਛੇਤੀ ਠੀਕ ਹੋ ਜਾਊਗਾ ਨਾ ਜੀ।
ਹਾਂਜੀ, ਉਹਦੇ ਨਾਲ ਹਾਂਜੀ।
ਕਈ ਵਾਰ ਹੁੰਦੇ ਨੇ ਕਿ ਨਾ ਵੀ ਕਹਿ ਦਿੰਦੇ ਨੇ ਕਿ ਪਰਹੇਜ਼ ਵੀ ਨਹੀਂ ਕਰਨਾ ਹੈਗਾ।
ਪਰਹੇਜ਼ ਨਹੀਂ ਰੱਖਦੇ ਜੀ, ਫਿਰ ਛੇਤੀ ਠੀਕ ਨਹੀਂ ਹੁੰਦੀ, ਫਿਰ ਅਗਲਾ ਕਹਿੰਦਾ ਜੀ ਡਾਕਟਰ ਨਹੀਂ ਸਹੀ ਆ, ਸਾਨੂੰ ਦਵਾਈ ਨਹੀਂ ਵਧੀਆ ਦਿੰਦੇ ਹੈਗੇ, ਇਹ ਆ ਜਾਂਦਾ ਗਾ।
ਠੀਕ ਹੈ ਜੀ, ਠੀਕ ਹੈ ਜੀ,
ਪਰ ਅਸੀਂ ਪਰਹੇਜ਼ ਨਾਲ ਹੀ ਦਵਾਈ ਦਿੰਦੇ ਆ ਵੀ ਪਰਹੇਜ਼ ਰੱਖੋ, ਫੇਰ ਹੀ ਦਵਾਈ ਅਸਰ ਕਰੂਗੀ।
ਠੀਕ ਹੈ ਜੀ। ਵੀ ਮਤਲਬ ਆਪਾਂ ਅਗਲੀਆਂ ਦੂੜੀਆਂ ਗੱਲਾਂ ਦੇ ਵਿੱਚ ਨਹੀਂ ਪਾਉਂਦੇ ਹੈਗੇ ਨਾ ਜੀ, ਵੀ ਵੀ ਖਾਓ ਪੀਓ।
ਨਹੀਂ ਨਹੀਂ, ਅਸੀਂ ਸਾਰੇ ਪਹਿਲਾਂ ਅਸੀਂ ਸਮਝਾਉਣੇ ਆ, ਸਾਰਾ ਕੁਝ ਸਮਝਾ ਕੇ ਫਿਰ ਅਸੀਂ ਦਵਾਈ ਦਿੰਦੇ ਆ।
ਠੀਕ ਹੈ, ਠੀਕ ਹੈ ਜੀ। ਤੇ ਦਵਾਈ ਦਾ ਗੱਲਬਾਤ ਕਰੀਏ, ਕਿੰਨੀ ਕੁ ਮਹਿੰਗੀ ਸਸਤੀ ਹੁੰਦੀ ਹੈ ਜੀ ਆਪਣੀ?
ਮਹਿੰਗੀ ਨਹੀਂ ਹੈਗੀ ਜੀ ਕੋਈ ਜ਼ਿਆਦਾ ਹੈਗੀ, ਨਾਰਮਲ ਹੀ ਹੈ ਦਵਾਈ, ਕੋਈ ਐ ਨਹੀਂ ਜਿਵੇਂ ਆਮ ਹੁੰਦਾ ਵੀ ਜ਼ਿਆਦਾ ਰੁਪਈਏ ਲੈ ਲੈਂਦੇ ਆ, ਜ਼ਿਆਦਾ ਫਾਇਦਾ ਵੀ ਨਹੀਂ ਹੁੰਦਾ। ਸਾਡਾ ਪੈਸੇ ਵੀ ਘੱਟ ਨੇ ਤੇ ਫਾਇਦਾ ਵੀ ਬਹੁਤ ਜ਼ਿਆਦਾ ਹੁੰਦਾ, ਨਾਰਮਲ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਬਵਾਸੀਰ ਬਾਰੇ ਜੀ, ਇਹ ਇਹਦੇ ਸਭ ਤੋਂ ਪਹਿਲਾਂ ਆਪਾਂ ਲਸਣ ਦੀ ਗੱਲਬਾਤ ਕਰੀਏ ਬਈ ਜੀ।
ਹਾਂਜੀ, ਇਹਦੇ ਚ ਬਵਾਸੀਰ ਦੇ ਵਿੱਚ ਇਹ ਹੁੰਦਾ ਗਾ ਜੀ, ਇਹਦੇ ਚ ਕਬਜੀ ਸਾਰਿਆਂ ਨੂੰ ਪਹਿਲਾਂ ਕਬਜੀ ਹੁੰਦੀ ਆ, ਕਬਜੀ ਹੁੰਦੀ ਆ, ਪੇਟ 'ਚ ਦਰਦ ਹੁੰਦਾ, ਅਫਾਰਾ ਆ ਜਾਂਦਾ, ਗੈਸ ਬਣਨ ਲੱਗ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਮਤਲਬ ਕਿ ਦਰਦ ਕਿਸੇ ਵੇਲੇ ਕਬਜੀ ਜਦੋਂ ਹੋ ਜਾਂਦੀ ਆ, ਫਿਰ ਦਰਦ ਵੀ ਹੁੰਦਾ, ਮੌਕਾ ਵੀ ਹੋ ਜਾਂਦਾ, ਬਲੱਡ ਵੀ ਆਉਂਦਾ ਉਹਦੇ ਵਿੱਚ।
ਠੀਕ ਹੈ। ਕਿੰਨੇ ਪ੍ਰਕਾਰ ਦੀ ਬਵਾਸੀਰ ਹੁੰਦੀ ਹੈ ਜੀ?
ਕਈ ਤਰ੍ਹਾਂ ਦੀ ਹੁੰਦੀ ਹੈ ਜੀ ਉਹ ਤਾਂ। ਹੁਣ ਕਿਸੇ ਦੇ ਤਾਂ ਇਹ ਕਹਿਣਗੇ ਵੀ ਸਾਡੇ ਇਕੱਲਾ ਦਰਦ ਹੁੰਦਾ, ਕਿਸੇ ਨੂੰ ਹੁੰਦਾ ਇਕੱਲੀ ਕਬਜੀ ਹੋ ਜਾਂਦੀ ਹੈਗੀ, ਕਿਸੇ ਦੇ ਮੌਕਾ ਹੋ ਜਾਂਦਾ, ਕਿਸੇ ਦੇ ਲੇਸਲਾ ਜਿਹਾ ਪਦਾਰਥ ਨਿਕਲਦਾ ਗਾ, ਮਤਲਬ ਕਿ ਕਾਫੀ ਤਰ੍ਹਾਂ ਦੀ ਹੁੰਦੀ ਆ, ਉਹ ਪੇਸ਼ੈਂਟ ਦੇਖ ਕੇ ਕਰਨੀ ਪੈਂਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਵੀ ਮਤਲਬ ਕਈ ਸੋਚਦੇ ਹੁੰਦੇ ਨੇ ਨਾ ਵੀ ਆਪਾਂ ਇਲਾਜ ਨਹੀਂ ਕਰਾਈਏ ਤਾਂ ਐਵੇਂ ਸਰ ਜੂਗਾ, ਇਹ ਕਰਾਉਣਾ ਚਾਹੀਦਾ ਨਾ ਜੀ?
ਨਹੀਂ ਨਹੀਂ, ਕਰਾਉਣਾ ਚਾਹੀਦਾ। ਜਦੋਂ ਵੀ ਥੋੜੀ ਜਿਹੀ ਕੋਈ ਵੀ ਬਿਮਾਰੀ ਹੈ, ਜਦੋਂ ਥੋੜੀ ਜਿਹੀ ਪ੍ਰੋਬਲਮ ਹੋਵੇ ਨਾ, ਨਾਲ ਦੀ ਨਾਲ ਟ੍ਰੀਟਮੈਂਟ ਕਰਵਾ ਲਓ।
ਠੀਕ ਹੈ ਜੀ,
ਜਿਵੇਂ ਹੁਣ ਟਾਈਫਾਇਡ ਆ, ਟਾਈਫਾਇਡ ਦੇ ਵਿੱਚ ਕੀ ਆ, ਜਦੋਂ ਹੁਣ ਥੋੜੀ ਬਹੁਤੀ ਨੂੰ ਆਪਾਂ ਸਮਝਦੇ ਹੀ ਨਹੀਂ ਹੈਗੇ ਵੀ ਚੱਲ ਦਵਾਈ ਲੈ ਲਈ ਮਾੜੀ ਮੋਟੀ ਠੀਕ ਆ, ਉਹ ਅੰਦਰ ਹੀ ਮਤਲਬ ਕਿ ਬੁਖਾਰ ਬਖੂਰ ਅੰਦਰ ਹੀ ਇਨਫੈਕਸ਼ਨ ਹੋਈ ਜਾਂਦੀ ਆ, ਨਹੀਂ ਗੌਰ ਕਰਦੇ।
ਹਾਂਜੀ, ਠੀਕ ਹੈ ਜੀ,
ਇਹੀ ਹਾਲ ਕਬਜੀ ਦੀ ਆ। ਕਬਜੀ ਦਾ ਜਦੋਂ ਕਬਜੀ ਜ਼ਿਆਦਾ ਟਾਈਮ ਰਹਿਣ ਲੱਗ ਜਾਂਦੀ ਆ ਤਾਂ ਉਹ ਬਵਾਸੀਰ ਦਾ ਰੂਪ ਧਾਰਨ ਕਰਨ ਲੱਗ ਜਾਂਦੀ ਆ। ਖਾਣ ਪੀਣ ਆਪਣਾ ਉਵੇਂ ਹੀ ਹੁੰਦਾ ਕਿ ਨੌਲੇਜ ਨਹੀਂ ਹੁੰਦੀ, ਆਪਾਂ ਉਵੇਂ ਹੀ ਖਾਈ ਪੀ ਜਾਂਦੇ ਆ ਤਾਂ ਉਹ ਕੰਮ ਵੱਧ ਜਾਂਦਾ ਵਾ।
ਠੀਕ ਹੈ ਜੀ।
ਹਾਂ, ਇਲਾਜ ਜ਼ਰੂਰ ਕਰਾਉਣਾ ਚਾਹੀਦਾ।
ਇਹਨਾਂ ਨੇ ਪਰਹੇਜ਼ ਰੱਖਣਾ ਚਾਹੀਦਾ ਹੈਗਾ।
ਅਸੀਂ ਬਹੁਤ ਵਧੀਆ ਇਲਾਜ ਕਰਦੇ ਆ, ਸਾਡੇ ਕੋਲ ਪੇਸ਼ੈਂਟ ਆਉਂਦੇ ਆ ਬਵਾਸੀਰ ਵਾਲੇ, ਤੇ ਵਿੱਚ ਤਾਂ ਇਹ ਜਿਹੇ ਵੀ ਆਉਂਦੇ ਆ, ਕਹਿਣਗੇ ਜੀ ਅਸੀਂ ਆਪਰੇਸ਼ਨ ਇੱਕ ਵਾਰੀ ਕਰਾ ਲਿਆ, ਅਸੀਂ ਦੋ ਵਾਰੀ ਕਰਾ ਲਿਆ, ਸਾਡੀ ਬਵਾਸੀਰ ਨਹੀਂ ਠੀਕ ਹੁੰਦੀ।
ਠੀਕ ਹੈ ਜੀ,
ਮੈਂ ਅੱਜ ਵੀ ਕਹਿੰਦੀ ਆ ਵੀ ਤੁਹਾਨੂੰ ਬਵਾਸੀਰ ਫੇਰ ਹੀ ਠੀਕ ਹੋਊਗੀ ਜੇ ਤੁਸੀਂ ਪਰਹੇਜ਼ ਨਾਲ ਰਹੋਗੇ, ਪਰਹੇਜ਼ ਨਾਲ ਖਾਣਾ ਖਾਓਗੇ, ਆਪਦਾ ਕਬਜੀ ਨਹੀਂ ਰਹਿਣ ਦੋਗੇ, ਫੇਰ ਹੀ ਫਾਇਦਾ ਕਰੂਗੀ।
ਠੀਕ ਹੈ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਰਹੇਜ਼ ਆ, ਦਵਾਈ ਬਾਅਦ ਚੋਂ ਨਾ ਕਹਿ ਲਈਏ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਇਲਾਜ ਕਿੰਨੇ ਕੁ ਦਿਨਾਂ ਤੋਂ ਸ਼ੁਰੂ ਹੋ ਜਾਂਦਾ ਜੀ, ਕਿੰਨੇ ਦਿਨਾਂ 'ਚ ਠੀਕ ਕਰ ਦਿੰਦੇ?
ਇਹ ਵੀ ਇਸ ਹਿਸਾਬ ਨਾਲ ਹੀ ਟਾਈਫਾਇਡ ਦੇ ਹਿਸਾਬ ਨਾਲ ਹੀ ਪੁਰਾਣੀ ਬਵਾਸੀਰ ਕਿੰਨੀ ਕੁ ਆ ਜੀ, ਜੇ ਹੁਣ ਪੁਰਾਣੀ ਆ ਤਾਂ ਹੌਲੀ ਹੌਲੀ ਠੀਕ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਜੇ ਥੋੜੀ ਬਹੁਤੀ ਹੈਗੀ ਬਵਾਸੀਰ ਤਾਂ ਮਹੀਨੇ ਵੀਹ ਦਿਨਾਂ ਦੇ ਵਿੱਚ ਹੀ ਠੀਕ ਹੋ ਜਾਂਦੀ ਹੈ।
ਠੀਕ ਹੈ ਜੀ। ਤੇ ਪੁਰਾਣੇ ਸਿਰ ਦਰਦ ਦਰਦ ਬਾਰੇ ਗੱਲਬਾਤ ਕਰੀਏ ਜੀ।
ਹਾਂਜੀ, ਪੁਰਾਣੇ ਸਿਰ ਦਰਦ ਦਾ ਇਹ ਹੁੰਦਾ ਗਾ, ਕਿਸੇ ਨੂੰ ਅੱਧੇ ਸਿਰ ਦਾ ਦਰਦ, ਮਾਈਗ੍ਰੇਨ ਹੋ ਜਾਂਦੀ ਆ, ਸਿਰ ਦਰਦ ਹੁੰਦਾ, ਕਿਸੇ ਨੂੰ ਜੀ ਕੱਚਾ ਆਉਂਦਾ, ਉਲਟੀ ਵਾਲਿਆਂ ਵਾਂਗੂ ਹੁੰਦਾ।
ਠੀਕ ਹੈ ਜੀ,
ਤਾਂ ਇਹ ਸਾਡੇ ਕੋਲ ਇਹ ਜਿਹੇ ਵੀ ਮਰੀਜ਼ ਆਉਂਦੇ ਆ, ਕਹਿਣਗੇ ਵੀ ਸਾਨੂੰ ਤਾਂ ਵੀਹ ਸਾਲ ਪੁਰਾਣਾ ਸਾਡਾ ਐਕਸੀਡੈਂਟ ਹੋ ਗਿਆ ਸੀ, ਸਾਡੇ ਬਹੁਤ ਜ਼ਿਆਦਾ ਮਤਲਬ ਕਿ ਸਿਰ ਦਰਦ ਕਰਦਾਗਾ, ਤਾਂ ਇਹਨਾਂ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈਗਾ ਵੀ ਇਹ ਦਵਾਈ ਆਪਾਂ ਨੂੰ ਲੈਣੀ ਚਾਹੀਦੀ ਆ।
ਠੀਕ ਹੈ ਜੀ।
ਇਹਦਾ ਵੀ ਪੱਕਾ ਹੱਲ ਆ ਜੀ, ਦੇਸੀ ਦਵਾਈ ਹੈ ਇਹਦੇ ਚ।
ਠੀਕ ਹੈ ਜੀ। ਪੁਰਾਣੇ ਤੋਂ ਪੁਰਾਣਾ ਪੱਕਾ ਸਿਰ ਦਰਦ ਦਾ ਹੱਲ ਵੀ ਹੈਗਾ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਰੀਜ਼ ਆ ਸਾਡੇ ਕੋਲ, ਬਾਹਰ ਵੀ ਅਸੀਂ ਦਵਾਈ ਭੇਜੀ ਆ ਸਿਰ ਦੁਖਦੇ ਦੀ, ਬਹੁਤ ਵਧੀਆ ਟ੍ਰੀਟਮੈਂਟ।
ਠੀਕ ਠੀਕ ਹੈ ਜੀ। ਜੇ ਕਿਸੇ ਨੇ ਕੋਰੀਅਰ ਕਰਵਾਉਣੀ ਹੋਵੇ ਜੀ?
ਕੋਰੀਅਰ ਕਰਦੇ ਆ ਜੀ, ਜਿੱਥੇ ਮਰਜ਼ੀ ਬੈਠੇ ਸਾਰਾ ਸਾਨੂੰ ਐਡਰੈਸ ਵਗੈਰਾ ਭੇਜੋ, ਸਾਰੇ ਕੋਰੀਅਰ ਕਰਦੇ ਆ।
ਠੀਕ ਹੈ। ਕੋ ਠੀਕ ਹੈ ਜੀ। ਖਰਚਾ ਵਗੈਰਾ ਕਿੰਨੇ ਕੁ ਆ ਜਾਂਦਾ ਕੋਈ ਜ਼ਿਆਦਾ ਤੇ?
ਖਰਚਾ ਨਹੀਂ ਕੋਈ ਜ਼ਿਆਦਾ ਹੈਗਾ ਜੀ, ਕੋਈ ਖਰਚਾ ਨਹੀਂ ਜ਼ਿਆਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇੱਕ ਆਪਾਂ ਸੇਵਾ ਵਾਲਾ ਕੰਮ ਹੀ ਕਰੀਏ ਨਾ ਜੀ।
ਹਾਂਜੀ ਹਾਂਜੀ, ਸੇਵਾ ਵਾਲਾ ਕੰਮ ਆ ਜੀ।
ਠੀਕ ਹੈ
ਇਹਦਾ ਇਹ ਜਿਵੇਂ ਜਿਵੇਂ ਜੇ ਕੋਈ ਪੇਸ਼ੈਂਟ ਹੁੰਦਾ ਉਹਦੇ ਹਿਸਾਬ ਨਾਲ, ਕੋਈ ਗਰੀਬ ਜ਼ਿਆਦਾ ਹੁੰਦਾ ਉਹਨੂੰ ਅਸੀਂ ਇਦੋਂ ਵੀ ਘੱਟ ਵੀ ਚਲੋ ਕੋਈ ਗੱਲ ਨਹੀਂ, ਆਪਣੀ ਸੇਵਾ ਜ਼ਿਆਦਾ ਬਣਦੀ ਆ, ਚਲੋ ਦਿੱਤੀ ਜਾਂਦੀ ਆ, ਕੋਈ ਗੱਲ ਨਹੀਂ ਹੈਗੀ।
ਠੀਕ ਠੀਕ ਹੈ ਜੀ। ਤੇ ਦਵਾਈ ਲਈ ਲੈਣ ਲਈ ਆਉਣਾ ਕਿੱਥੇ ਹੈਗਾ ਜੀ?
ਆਉਣਾ ਜੀ ਤਰਕਸ਼ੀਲ ਚੌਂਕ, ਬਾਜਾਖਾਨਾ ਚੌਂਕ ਦੇ ਵਿਚਕਾਰ ਪੰਜਾਬ ਢੂਲਾ ਸਟੋਰ ਦੇ ਨਾਲ ਗਰਗ ਟਾਈਫਾਇਡ ਕਲੀਨਿਕ ਆ ਜੀ ਆਪਣਾ, ਉੱਥੇ ਪਹੁੰਚੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ YouTube, Facebook, Instagram ਤੇ ਚੈਨਲ ਵੀ ਬਣਿਆ ਹੈਗਾ ਜੀ, ਉਹਦਾ ਨਾਮ ਜੀ?
ਹਾਂਜੀ, ਉਹਦੇ ਵਿੱਚ ਵੀ ਆਪਣਾ ਗਰਗ ਟਾਈਫਾਇਡ ਕਲੀਨਿਕ ਦੇ ਨਾਮ ਤੇ ਬਣਿਆ ਹੋਇਆ ਹੈ, YouTube ਤੇ ਵੀ ਆ ਪੇਜ, Facebook ਤੇ Instagram ਜੀ।
ਠੀਕ ਹੈ ਜੀ। ਤੇ ਜੇ ਆਪਾਂ ਔਰਤਾਂ ਦੇ ਵਿੱਚ ਕਹਿ ਲਈਏ ਵੀ ਜਿਹੜੇ ਆਪਣੇ ਅ, ਆਉਂਦੇ ਨੇਗੇ ਜੀ, ਬਿਮਾਰੀਆਂ ਆਉਂਦੀਆਂ ਨੇਗੀਆਂ, ਉਹਨਾਂ ਦੇ ਵੀਡੀਓ ਵੀ ਪਾਉਣੇ ਜੀ?
ਹਾਂਜੀ, ਲੇਡੀਜ਼ ਪ੍ਰੋਬਲਮ ਆ, ਜਿਵੇਂ ਲਕੋਰੀਆ ਦੀ ਪ੍ਰੋਬਲਮ ਆ ਗਈ ਆ, ਕੋਈ ਪੀਰੀਅਡ ਸੰਬੰਧੀ ਆ, ਉਹਦਾ ਵੀ ਟ੍ਰੀਟਮੈਂਟ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਠੀਕ ਆ ਜੀ।
ਠੀਕ ਹੈ ਮੈਡਮ ਜੀ, ਧੰਨਵਾਦ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।